ਠੰਡ ਨਾਲ ਮਰਿਆ ਪਿਆ।
ਕੋਟ ਫਤੂਹੀ ਨਹਿਰ ਦੇ ਵਿੱਚ। 12 ਸਿੰਘਾ।
ਠੰਡ ਨਾਲ ਪਾਣੀ ਥੱਲੇ ਪੈ ਜਾਂਦੀ ਸੀ। ਉਹ ਜਾਲ ਮਗਰ ਤਾਂ ਪਾਉਂਦੇ ਕਿ ਮਗਰ ਨੂੰ ਦੌੜੇ ਨਾ।
ਮਾਂ ਦੌੜ ਕੇ ਫੇਰ ਮੁੜਿਆ।
ਭਜਾਓ, ਭਜਾਓ।
ਮਾਂ ਦੌੜ ਕੇ ਫੇਰ ਮੁੜਿਆ। ਕੋਟ ਫਤੂਹੀ ਨਹਿਰ ਦੇ ਵਿੱਚ 12 ਸਿੰਘਾ। ਰੈਸਕਿਊ ਜਾਰੀ, ਰੈਸਕਿਊ ਚੱਲ ਰਿਹਾ ਆ।
ਪੈ ਗਿਆ, ਪੈ ਗਿਆ, ਪੈ ਗਿਆ।
ਸਿੰਘ ਨੂੰ ਪਿਆ। ਇੱਕ ਪਲਟੀ ਘੁਮਾ ਦੇਣ ਹੁਣ ਇਹਨੂੰ ਰੱਸੇ ਨੂੰ। ਤੁਰਨ ਨਾ ਹੁਣ, ਤੁਰਨ ਨਾ ਉਹਨੂੰ ਦੇਣ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਹੁਣ ਜਾਲ ਲੈ ਇੱਥੇ ਨੂੰ। ਜਾਲ ਇੱਥੇ ਲੈ ਹੁਣ। ਭਾਈ, ਤੇ ਜਾਲ ਨਹੀਂ ਆਣੀ।
ਹਾਂਜੀ, ਹਾਂਜੀ, ਆਹ ਦੋਣਾ ਏ, ਦੋਣਾ ਨਾਲ ਬੰਨ੍ਹ,
ਦੋਣਾ ਨਾਲ ਬੰਨ੍ਹ ਲੈਣੀ ਆ ਜੀ।
ਉਹ ਭੇਜ ਦੇ ਉਹਨਾਂ ਨੂੰ।
ਹੋਰ, ਹੋਰ। ਨਹੀਂ, ਉਹ ਕੁਛ ਨਹੀਂ ਕਰਦਾ।
ਉਹ ਗੱਡੀ ਲੈ ਆ।
ਰੁੜਦਾ ਨਹੀਂ, ਇਦਾਂ ਨਹੀਂ ਰੁੜਦਾ।
ਪਰਵਾਹ ਜਾਨ ਛੱਡੋ ਯਾਰ।
ਉਹ ਜਾਨ ਢਿੱਲਾ ਛੱਡ ਦਿਓ।
ਕੱਸਿਆ ਕੱਸਿਆ ਤੂੰ। ਪਰਵਾਨ ਸਿੰਘ ਫੜ ਲਾ ਬਾਅਦ ਜਾ ਕੇ ਓਏ।
ਬਸ।
ਢਿੱਲਾ ਛੱਡ ਦਿਓ ਯਾਰ, ਛੱਡ ਦਿਓ, ਛੱਡ ਦਿਓ ਹੁਣ, ਛੱਡ ਦਿਓ ਸਾਰੇ ਜਾਲ ਛੱਡ ਦਿਓ, ਛੱਡ ਦਿਓ, ਛੱਡ ਦਿਓ ਥੱਲੇ, ਛੱਡ ਦਿਓ। ਆ ਨਾ ਛੱਡਿਓ, ਆ ਇਹ ਨਹੀਂ ਛੱਡਦੇ। ਸਿੰਘ ਫੜ ਲੈ ਜਾ ਕੇ ਬਸ ਓਏ। ਉਹ ਭਲਵਾਨ ਸਿੰਘ ਫੜ ਲੈ, ਨਿਕਲ ਜਾਣਾ ਓਏ। ਆ ਜਾਲ ਯਾਰ, ਇੱਕ ਜਣਾ ਹੋਰ ਚੱਲ ਜਾ। ਸੋਨੂ ਆ ਜਾ ਓਏ। ਸੋਨੂ ਚੱਲ ਤੂੰ ਵੀ ਥੱਲੇ ਯਾਰ, ਤੂੰ ਵੀ ਆ ਬੇਟਾ ਨਾ ਇਕੱਲੇ ਨਾਲ ਨਹੀਂ ਸੂਟ ਆਉਣਾ ਕੰਮ। ਏਦਾਂ ਘੁਮਾ ਦੇ ਮੇਰਾ ਭਾ,
ਨਾਲੇ ਠੰਡ ਹੋ ਗਈ ਆ।
ਜ਼ੋਰ ਲੱਗਾ ਉਹ ਤਾਂ।
ਹਾਂਜੀ ਹਾਂਜੀ।
ਜ਼ੋਰ ਲੱਗਾ ਉਹਦਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਇਹ ਲੱਤ 'ਚ ਪਾ ਦੇ, ਲੱਤ 'ਚ ਪਾ ਦੇ ਇੱਥੇ ਥੱਲੇ। ਸਿੰਘ ਫੜ ਲੈ ਇੱਥੇ, ਲੰਮਾ ਪਾ ਲੈ ਇਹਨੂੰ ਸਿੰਘ ਫੜ ਕੇ ਹੁਣ।
ਤੂੰ ਪੈਣੀ
ਨਿਊਜ਼ ਆਈ।
ਆ ਲੈ ਲੈ ਅਕੜਾਉਣੇ ਆ ਲੈ ਲੈ ਨਿਊਜ਼ ਨੂੰ।
ਉਹ ਦੋ ਹੀ ਜਾਣੇ ਫੜਿਓ, ਦੋ ਹੀ ਜਾਣੇ।
ਇੱਕ ਉਹ ਖੜਾ ਤੇਰੇ ਯਾਰ ਬਨੇਰੇ ਤੇ
ਉਹ ਦੋਨੇ
ਕਰੇ ਭਾਈ ਰਾਤ ਦਾ ਕਦੋਂ ਕਦਾ ਠੀਕ
ਰੈਸਕਿਊ ਕੀਤਾ ਗਿਆ, ਦੇਖੋ ਹੁਣ ਪਾ ਲਿਆ ਗਿਆ ਜਾਲ।
ਉਹ ਜਾਲ ਫਸਾ ਕੇ, ਜਾਲ ਪਾ ਕੇ ਖਿੱਚ।
ਸੁਖਵਿੰਦਰ ਵੀ ਬਣਾ ਦੋ ਗਿਆ।
12 ਸਿੰਘਾ ਰੈਸਕਿਊ ਕੀਤਾ ਗਿਆ ਕੋਟ ਫਤੂਹੀ ਨਹਿਰ।
ਉਹ ਕੋਈ ਨੀ, ਦੋਹਰਾ ਹੀ ਛੱਡ ਦੇ ਤੂੰ। ਇਹਨੂੰ ਪਾ ਯਾਰ, ਇਹਨੂੰ ਰੱਖਾ ਪਾ।
ਦੇਖੀ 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 ਕਾਕਾ ਦੇਖੀ ਨਾ।
ਕੱਢ ਲਾ ਓਏ, ਮੂੰਹ ਕੱਢ ਲਾ, ਮੂੰਹ ਕੱਢ ਲਾ। ਉਹ ਇੱਧਰਲੀ ਸਾਈਡ ਆਵਾਂ ਓਏ।
ਨਾ ਮਾਰ ਬਾਬਾ ਜੀ ਕਰਦੇ ਵਿਚਾਰੇ ਦੇ।
ਲੱਤਾਂ ਤਾਂ ਉਹਦੀਆਂ ਵਿਚਾਰੇ ਦੀਆਂ ਆਕੜ ਗਈਆਂ।
ਯਾਰ ਲੱਤਾਂ ਹੀ ਲੱਤਾਂ ਦਾ ਵਿਚਾਰਾ।
ਉਹ ਸਿੰਘ ਦੱਬ ਲਿਓ ਤੇ ਸਿੰਘ ਦੱਬ ਲਿਓ ਨਾਲੇ ਹੀ। ਉਹ ਸਿੰਘ ਦੱਬ ਲਿਓ।
ਉਹ ਪਹਿਲਵਾਨ ਸਿੰਘ ਤੈਂ ਫੜਨੇ ਜਾ ਕੇ, ਉਹਨਾਂ ਤੋਂ ਕਿੱਥੇ ਭਾਜੀ, ਉਹਨਾਂ ਤੋਂ ਫੜ ਹੋਣੇ। ਇੱਥੇ ਰਹਿਣ ਦਿਓ ਜੀ।
ਇੱਥੇ ਰੋਕ ਲਓ ਜੀ। ਭਲਵਾਨ ਤੂੰ ਚੜ ਜਾ।
ਸਾਤੋਂ ਭਾਜੀ ਫੜ ਨਹੀਂ ਹੋਣਾ ਇਹ। ਉਹ ਮੁੰਡੇ ਨੇ ਸਿੰਘ ਫੜ ਲੈਣੇ ਆ ਕੇ ਪਹਿਲਾਂ।
ਬਾਬਾ ਹੋਰ ਆਪੇ ਨਹੀਂ ਜਾਣ ਦੇਣਾ।
ਜਿੱਦਾਂ ਕੱਢਣ ਲੱਗੇ ਹੋਣੇ ਇੱਥੇ ਪਹਾੜ।
ਇਹ ਰੱਸਾ ਹੋਰ ਛੱਡ ਦੇ, ਮੁੰਡਾ ਵੀ ਚੜ ਜਵੇ।
ਉਹ ਸਿੰਘ ਦੱਬ ਓਏ, ਆ ਗਿਆ ਮੈਂ ਮੋਟਰਸਾਈਕਲ ਲੈ ਕੇ ਉੱਪਰ।
ਜਾ ਤੂੰ ਜਾ।
ਗੱਡੀ ਨਹੀਂ ਹਨਾ ਆਈ। ਆਈਓ।
ਹੋਰ ਛਿੱਲ ਲਿਆ ਮੈਂ ਕਿਹਾ ਮਾਰ ਮਾਰ ਕੇ।
ਹਾਂ, ਉਹ ਥੱਲੇ ਲੱਗ ਗਿਆ ਹਨਾ।
ਚੱਲ ਕੋਈ ਨਹੀਂ, ਹਟ ਜਾ। ਕੋਈ ਨਹੀਂ, ਹੁਣ ਇੰਨਾ ਕੁ ਤਾਂ ਹੋਣਾ ਹੀ ਆ।
ਹਾਂ ਜੀ, ਹਾਂ ਜੀ।
ਉਹ ਬੁਰ ਨਰਮ ਪੈ ਗਿਆ ਨਾ ਜਿਆਦਾ ਪਾਣੀ।
ਨਰਮ।
ਨਹੀਂ ਨਹੀਂ, ਸਵੇਰੇ ਸੁੱਕੀ ਜਗ੍ਹਾ ਤੇ ਸੀ ਇਹ।
ਅੱਛਾ ਜੀ। ਉਹ ਫਿਰ ਮੁੜ ਕੇ ਫਿਰ ਬੰਦਿਆਂ ਨੂੰ ਦੇਖ ਕੇ ਡਰਦਾ ਵਿਚਾਰਾ।
ਜਿਹਨੇ ਮੈਂ ਸਾਲਾ ਦੇਖਣਾ ਹੈ, ਸਾਲਾ ਇੱਧਰ ਨੂੰ ਤੁਰੀ ਜਾਵੇ। ਮੈਂ ਇਹਨੂੰ ਕੋਸ਼ਿਸ਼ ਵੀ ਕੀਤੀ ਉੱਧਰ ਮੋੜਨ ਦੀ, ਸਾਲਾ ਮੁੜਿਆ ਨਹੀਂ। ਗਾਹਾਂ ਲੈ ਜਾ ਗਾਹਾਂ ਹਜੇ ਇਹਨੂੰ। ਯਾਰ ਉਹ ਸਬਜ਼ੀ ਮੰਡੀ ਗੱਲਾਂ ਕਰਦੇ ਸੀ, ਕਹਿੰਦੇ ਹਿਰਨ ਤੇ ਗੋਰ ਵੱਢ ਗਈ ਉਹ। ਮੈਂ ਅੱਧਾ ਘੰਟਾ ਹੱਥ ਨੂੰ ਸੇਕੇ ਉੱਥੇ 20 ਕੁ ਮਿੰਟ। ਮੈਂ ਕਿਹਾ ਚੱਲ ਦੇ ਕੇ ਆਉਣਾ ਹੈਂ। ਗਾਂਹ ਨੂੰ ਮੈਂ ਤਾਂ ਹੋਰ ਕੰਮ ਆਇਆ ਤਾ। ਅੱਜ ਗੇੜੇ ਲਾਏ, ਟਰੈਕਟਰ ਦਾ ਪੈਪ ਪਾਟ ਗਿਆ, ਫਿਰ ਮੈਂ ਇੱਥੇ ਨੂੰ ਆ ਗਿਆ, ਇੱਥੇ ਕੰਮ ਸੀ ਮਾੜਾ ਜਿਹਾ ਪੈਸੇ ਲੈਣੇ। ਤੇ ਫਿਰ ਮੈਂ ਕਿਹਾ ਟਰੈਕਟਰ ਮੁੜ ਕੇ ਲੈ ਕੇ ਜਾਣਾ, ਇਹ ਦੁਕਾਨਾਂ ਨਹੀਂ ਖੁੱਲੀਆਂ। 5:30 ਵਜੇ ਪੈਪ ਪਾਟ ਗਿਆ ਸਾਲਾ, ਤੇ 6 ਵਜੇ ਮੈਂ ਇੱਥੇ ਆ ਗਿਆ। ਉੱਥੇ ਗੱਲਾਂ ਕਰਦੇ, ਫਿਰ ਮੈਂ ਆਇਆ 20 ਕੁ ਮਿੰਟਾਂ ਬਾਅਦ, ਹੱਥ ਨੂੰ ਸੇਕ ਪੂਰਾ ਉਹ ਪਿਆ।
Excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.